ਬਾਈ ਜੀ, ਮੁਕਾਬਲਾ ਤੇ ਵੇਖੀਏ ਤੇ ਕਿਸੇ ਦੇ ਨਾਲ ਵੀ ਨਹੀਂ ਹੈਗਾ। ਪਹਿਲੇ ਨੰਬਰ ਤੇ ਆ ਰਹੀ ਹੈ ਜਿਹੜੀ ਆਮ ਆਦਮੀ ਪਾਰਟੀ। ਸਰਦਾਰ ਲਾਲਜੀਤ ਸਿੰਘ ਜੀ ਦੇ ਹੱਕ 'ਚ ਲੋਕੀ ਫਤਵਾ ਦੇ ਰਹੇ ਆ। ਜੋ ਨੌਜਵਾਨ ਪੀੜ੍ਹੀ ਆ, ਅੱਜ ਵੇਖਿਆ ਵਾ ਵੀ ਝੂਮਾਂ ਦੇ ਝੂਮ ਹੀ ਨਾਲ ਤੁਰ ਪਏ ਆਪ ਮੁਹਾਰੇ।
ਬਹੁਤ ਵੱਡਾ ਕਾਫਲਾ ਮੋਟਰਸਾਈਕਲਾਂ ਦਾ ਜੋ ਇੱਕ ਰੈਲੀ ਦਾ ਰੂਪ ਧਾਰ ਕੇ ਸੜਕ ਰੋਡ ਪ੍ਰਦਰਸ਼ਨ ਦੇ ਵਿੱਚ ਚੱਲ ਰਿਹਾ ਹੈ ਤੇ ਆਸ ਕਰਦੇ ਹਾਂ ਕਿ ਲਾਲਜੀਤ ਸਿੰਘ ਭੁੱਲਰ ਨੂੰ ਬਹੁਤ ਵੱਡੀ ਲੀਡ ਨਾਲ ਜਿੱਤ ਦਿਵਾ ਕੇ ਲੋਕ ਸਭਾ ਹਲਕਾ ਦੇ ਵਿੱਚ ਭੇਜਾਂਗੇ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਵੇਖੋ, ਲੋਕਤੰਤਰ ਹੈ, ਹਰੇਕ ਕਿਸੇ ਨੂੰ ਅਧਿਕਾਰ ਹੈ ਕਿ ਕੋਈ ਵੀ ਚੋਣ ਲੜ ਸਕਦਾ, ਪਰ ਇੱਕ ਤਰਫਾ ਜਿੱਤ ਹੋਊਗੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ।
ਪਰ ਅੰਮ੍ਰਿਤਪਾਲ ਦੇ ਬੰਦੇ ਕਹਿੰਦੇ ਅਸੀਂ ਜਿੱਤਣ ਨਹੀਂ ਦੇਣਾ, ਜ਼ਮਾਨਤ ਜ਼ਬਤ ਕਰਾਉਣੀ ਹੈ ਲਾਲਜੀਤ ਸਿੰਘ ਭੁੱਲਰ ਦੀ।
ਵੇਖੋ ਜੀ, ਇਹ ਕਹਿੰਦੀਆਂ ਗੱਲਾਂ ਵਾ, ਸਾਰੇ ਪ- ਪੰਜ ਮੈਦਾਨ 'ਚ ਆਏ ਆ ਤੇ ਜਿੱਤਣਾ ਇੱਕ ਨੇ ਆ, ਤੇ ਉਹਨੂੰ ਜਿਹੜੀ ਜਿੱਤ ਇੱਕ ਜਿਹੜੀ ਆ ਉਹ ਲਾਲਜੀਤ ਸਿੰਘ ਭੁੱਲਰ ਦੀ ਹੋਣੀ ਆ, ਜਿਹੜਾ ਇਹ ਫਤਵਾ ਲੋਕਾਂ ਨੇ ਦੇ ਚੁੱਕਾ ਵਾ, ਬਸ ਐਲਾਨ ਹੋਣਾ ਬਾਕੀ ਆ।
ਉਹਨਾਂ ਦੀ ਭਾਸ਼ਾ ਜੇ ਮੈਂ ਕਹਾਂ, ਉਹ ਕਹਿੰਦੇ ਜਿਹੜੇ ਤੁਰੇ ਫਿਰਦੇ ਪੱਗਾਂ 'ਚ ਸਿਰ ਫਸਾਏ ਇਹਨਾਂ ਨੇ, ਇਹ ਇਹ ਕੇਸਧਾਰੀ ਕੇਸਾਧਾਰੀ ਬਾਹਮਣ ਨੇ, ਇਹਨਾਂ ਨੂੰ ਕਿਸੇ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਅੰਮ੍ਰਿਤਪਾਲ ਦੇ ਬੰਦਿਆਂ ਦੀ ਸੋਚ ਹੈ।
ਵੇਖੋ ਜੀ, ਅਸੀਂ ਕਿਸੇ ਨੂੰ ਟਿੱਪਣੀ ਨਹੀਂ ਕਰਨੀ ਚਾਹੁੰਦੇ ਦਸਤਾਰ ਦੀ। ਇਹ ਗੁਰੂ ਬਾਜਾਂ ਵਾਲੇ ਦੀ ਪੱਗ ਆ, ਇਹ ਕਿਸੇ ਦੀ ਨਹੀਂ ਗੀ। ਤੇ ਜਿਹੜੇ ਇਹ ਕਹਿੰਦੇ ਆ ਨਾ, ਫਿਰ ਉਹ ਹਿੱਕ ਤੇ ਹੱਥ ਮਾਰ ਕੇ ਆਖਣ ਵੀ ਪੰਜ ਸਾਲ ਕਿਸੇ ਤੋਂ ਕੰਮ ਲੈਣ ਨਹੀਂ ਜਾਵਾਂਗੇ। ਇਹ ਕੱਲ ਨੂੰ ਸਰਪੰਚੀ ਜੀ ਇੱਥੇ ਨਾਲ ਇਕੱਠੇ ਹੋਣਗੇ,
ਹਾਂ ਹੂੰ ਸਰਪੰਚੀ ਇੱਧਰ ਹੀ ਆਉਣਗੇ।
ਇੱਥੇ ਹੀ ਇਕੱਠੇ ਹੋਣਗੇ। ਜੇ ਨਾ ਹੋਏ ਤਾਂ ਤੁਸੀਂ ਵੇਖ ਲਿਓ।
ਮੈਂ ਵਿਰੋਧੀ ਧਿਰਾਂ ਇਹ ਗੱਲ ਕਹਿ ਰਹੀਆਂ ਵਾ ਵੀ ਕੰਮ ਬੇਸ਼ੱਕ ਭਗਵੰਤ ਮਾਨ ਨੇ ਕੀਤੇ, ਕੰਮ ਅਕਾਲੀ ਦਲ ਨੇ ਕੀਤੇ, ਪਰ ਵੋਟ ਅੰਮ੍ਰਿਤਪਾਲ ਨੂੰ ਪਾਉਣੀ ਹੈ।
ਇਹੀ ਤਾਂ ਗੱਲ ਹੈ, ਆਪ ਤਾਂ ਉਹ ਗਰਾਊਂਡ ਤੇ ਰਹਿ ਨਹੀਂ ਗਏ। ਆਪ ਦਾ ਉਹਨਾਂ ਦਾ ਜਿਹੜਾ ਚੋਣ ਮੈਨੀਫੈਸਟੋ ਆ, ਉਹ ਸਭ ਕੁਝ ਫੇਲ ਹੋ ਚੁੱਕਾ ਹੈ ਤੇ ਗਰਾਊਂਡ ਤੇ ਉਹਨਾਂ ਕੋਲੇ ਵੋਟ ਨਹੀਂ ਹੈਗੀ। ਆਪ ਮੁਕਾਬਲੇ ਦੇ ਵਿੱਚ ਹੈ ਹੀ ਨਹੀਂ ਗੇ। ਉਹ ਗਾ ਆਪ ਲੜਨ ਜੋਗੇ ਨਹੀਂ ਗੇ, ਤੀਜੀ ਧਿਰ ਨੂੰ ਕਹਿ ਗਏ ਤੇ ਮੰਤਰੀ ਦੇ ਖਿਲਾਫ ਜਿਹੜੀ ਉਹ ਚੋਣ ਮੁਹਿੰਮ ਲੜ ਰਹੇ ਆ।
ਕੋਈ ਪਾਰਟੀ ਦੂਜੀਆਂ ਪਾਰਟੀਆਂ ਦਾਅਵੇ ਕਰਦੀਆਂ, ਪਰ ਇਹਦੇ ਮੁਕਾਬਲੇ ਕੋਈ ਨਹੀਂ ਹੈਗਾ।
ਹਾਂ
ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਦੇ ਚੰਗੇ ਕੰਮ ਤੇ ਚੰਗੀ ਨੀਤ ਨੂੰ ਵੋਟ ਪਾਉਣੀ ਹੈ। ਇੱਕ ਵਧੀਆ ਇਨਸਾਨ ਆ।
ਹਾਂ ਦੋਸਤੋ, ਅੱਜ ਚੁਣਾਵੀ ਪ੍ਰਕਿਰਿਆ ਦਾ ਆਖਰੀ ਦਿਨ ਹੈ ਤੇ ਇਸ ਵੇਲੇ ਅਸੀਂ ਸਭਰਾਵਾਂ ਦੇ ਇਲਾਕੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ ਉਹਨਾਂ ਦੇ ਹੱਕ ਵਿੱਚ ਇੱਕ ਮੋਟਰਸਾਈਕਲ ਰੈਲੀ ਜਿਹੜੀ ਆ ਉਹ ਸਭਰਾਵਾਂ ਪਿੰਡ ਤੋਂ ਚੱਲੀ ਆ। ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਪੂਰੀ ਕਹਾਣੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗ ਰਿਹਾ ਜੀ ਮਾਹੌਲ ਚਾਲ?
ਵੇਖੋ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਚੋਣ ਲੜ ਰਹੇ ਆ ਤੇ ਪਿੰਡ ਸਭਰਾ ਤੋਂ ਸਰਦਾਰ ਅਵਤਾਰ ਸਿੰਘ ਬਲਾਕ ਪ੍ਰਧਾਨ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਕਾਫਲਾ ਮੋਟਰਸਾਈਕਲਾਂ ਦਾ ਜੋ ਇੱਕ ਰੈਲੀ ਦਾ ਰੂਪ ਧਾਰ ਕੇ ਸੜਕ ਰੋਡ ਪ੍ਰਦਰਸ਼ਨ ਦੇ ਵਿੱਚ ਚੱਲ ਰਿਹਾ ਹੈ ਤੇ ਆਸ ਕਰਦੇ ਹਾਂ ਕਿ ਲਾਲਜੀਤ ਸਿੰਘ ਭੁੱਲਰ ਨੂੰ ਬਹੁਤ ਵੱਡੀ ਲੀਡ ਨਾਲ ਜਿੱਤ ਦਿਵਾ ਕੇ ਲੋਕ ਸਭਾ ਹਲਕਾ ਦੇ ਵਿੱਚ ਭੇਜਾਂਗੇ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਵੇਖੋ, ਲੋਕਤੰਤਰ ਹੈ, ਹਰੇਕ ਕਿਸੇ ਨੂੰ ਅਧਿਕਾਰ ਹੈ ਕਿ ਕੋਈ ਵੀ ਚੋਣ ਲੜ ਸਕਦਾ, ਪਰ ਇੱਕ ਤਰਫਾ ਜਿੱਤ ਹੋਊਗੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ।
ਇੱਕ ਤਰਫਾ, ਕਿਸੇ ਨਾਲ ਮੁਕਾਬਲਾ ਨਹੀਂ।
ਹਾਂਜੀ, ਨਹੀਂ ਜੀ।
ਕੁਝ ਹੋਰ ਵੀਰਾਂ ਦੇ ਨਾਲ ਗੱਲਬਾਤ ਕਰੇ। ਬਾਈ ਜੀ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਬਾਈ ਜੀ, ਮੁਕਾਬਲਾ ਤੇ ਵੇਖੀਏ ਤੇ ਕਿਸੇ ਦੇ ਨਾਲ ਵੀ ਨਹੀਂ ਹੈਗਾ। ਪਹਿਲੇ ਨੰਬਰ ਤੇ ਆ ਰਹੀ ਹੈ ਜਿਹੜੀ ਆਮ ਆਦਮੀ ਪਾਰਟੀ, ਸਰਦਾਰ ਲਾਲਜੀਤ ਸਿੰਘ ਜੀ ਦੇ ਹੱਕ 'ਚ ਲੋਕੀ ਫਤਵਾ ਦੇ ਰਹੇ ਆ। ਜੋ ਨੌਜਵਾਨ ਪੀੜ੍ਹੀ ਆ, ਅੱਜ ਵੇਖਿਆ ਵਾ ਵੀ ਝੂਮਾਂ ਦੇ ਝੂਮ ਹੀ ਨਾਲ ਤੁਰ ਪਏ ਆਪ ਮੁਹਾਰੇ, ਤੇ ਬੜੀ ਵੱਡੀ ਜਿੱਤ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਆ ਜਿਹੜੇ ਜਿੱਤ ਕੇ ਲੋਕ ਸਭਾ ਵਿੱਚ ਜਾਣਗੇ ਤੇ ਪੰਜਾਬੀਆਂ ਦੀ ਆਵਾਜ਼ ਬੁਲੰਦ ਕਰਨਗੇ।
ਪਰ ਅੰਮ੍ਰਿਤਪਾਲ ਦੇ ਬੰਦੇ ਕਹਿੰਦੇ ਅਸੀਂ ਜਿੱਤਣ ਨਹੀਂ ਦੇਣਾ, ਜ਼ਮਾਨਤ ਜ਼ਬਤ ਕਰਾਉਣੀ ਹੈ ਲਾਲਜੀਤ ਸਿੰਘ ਭੁੱਲਰ ਦੀ।
ਵੇਖੋ ਜੀ, ਇਹ ਕਹਿਣ ਦੀਆਂ ਗੱਲਾਂ ਵਾ, ਸਾਰੇ ਪ- ਪੰਜ ਮੈਦਾਨ 'ਚ ਆਏ ਆ ਤੇ ਜਿੱਤਣਾ ਇੱਕ ਨੇ ਆ, ਤੇ ਉਹਨੂੰ ਜਿਹੜੀ ਜਿੱਤ ਇੱਕ ਜਿਹੜੀ ਆ ਉਹ ਲਾਲਜੀਤ ਸਿੰਘ ਭੁੱਲਰ ਦੀ ਹੋਣੀ ਆ, ਜਿਹੜਾ ਇਹ ਫਤਵਾ ਲੋਕਾਂ ਨੇ ਦੇ ਚੁੱਕਾ ਵਾ, ਬਸ ਐਲਾਨ ਹੋਣਾ ਬਾਕੀ ਆ।
ਉਹਨਾਂ ਦੀ ਭਾਸ਼ਾ ਜੇ ਮੈਂ ਕਹਾਂ, ਉਹ ਕਹਿੰਦੇ ਜਿਹੜੇ ਤੁਰੇ ਫਿਰਦੇ ਪੱਗਾਂ 'ਚ ਸਿਰ ਫਸਾਏ ਇਹਨਾਂ ਨੇ, ਇਹ ਇਹ ਕੇਸਧਾਰੀ ਕੇਸਾਧਾਰੀ ਬਾਹਮਣ ਨੇ, ਇਹਨਾਂ ਨੂੰ ਕਿਸੇ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਅੰਮ੍ਰਿਤਪਾਲ ਦੇ ਬੰਦਿਆਂ ਦੀ ਸੋਚ ਹੈ।
ਵੇਖੋ ਜੀ, ਅਸੀਂ ਕਿਸੇ ਨੂੰ ਟਿੱਪਣੀ ਨਹੀਂ ਕਰਨੀ ਚਾਹੁੰਦੇ ਦਸਤਾਰ ਦੀ। ਇਹ ਗੁਰੂ ਬਾਜਾਂ ਵਾਲੇ ਦੀ ਪੱਗ ਆ, ਇਹ ਕਿਸੇ ਦੀ ਨਹੀਂ ਗੀ। ਤੇ ਜਿਹੜੇ ਇਹ ਕਹਿੰਦੇ ਆ ਨਾ, ਫਿਰ ਉਹ ਹਿੱਕ ਤੇ ਹੱਥ ਮਾਰ ਕੇ ਆਖਣ ਵੀ ਪੰਜ ਸਾਲ ਕਿਸੇ ਤੋਂ ਕੰਮ ਲੈਣ ਨਹੀਂ ਜਾਵਾਂਗੇ, ਇਹ ਕੱਲ ਨੂੰ ਸਰਪੰਚੀ ਜੀ ਇੱਥੇ ਨਾਲ ਇਕੱਠੇ ਹੋਣਗੇ,
ਹਾਂ ਹੂੰ ਸਰਪੰਚੀ ਇੱਧਰ ਹੀ ਆਉਣਗੇ।
ਇੱਥੇ ਹੀ ਇਕੱਠੇ ਹੋਣਗੇ। ਜੇ ਨਾ ਹੋਏ ਤਾਂ ਤੁਸੀਂ ਵੇਖ ਲਿਓ।
ਲੈ ਵੀ ਇਹ ਵੱਡੀ ਗੱਲ ਹੈ ਕਿ ਸਰਪੰਚੀ ਬਾਰੇ ਇਹ ਅੰਮ੍ਰਿਤਪਾਲ ਦੇ ਬੰਦੇ ਸਾਰੇ ਇਕੱਠੇ ਹੋਣਗੇ ਇੱਕੇ ਜਗ੍ਹਾ ਤੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਮੈਂਬਰ ਪੰਚਾਇਤ ਗੁਰਪਿੰਦਰ ਸਿੰਘ ਸਭਰਾ ਤੋਂ ਜੀ।
ਆਰਾਮ ਨਾਲ, ਆਰਾਮ ਨਾਲ।
ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਕਾਫਲਾ ਜਿਹੜਾ ਰੋਡ ਸ਼ੋਅ ਕਰ ਰਿਹਾ ਹੈ।
ਹਾਂ
ਬਾਕੀ ਜਿਹੜੀ ਕਹਿਣ ਦੀ ਗੱਲ ਹੈ, ਸਾਡਾ ਮੁਕਾਬਲਾ ਜਿਹੜਾ ਉਹ ਅਕਾਲੀ ਕਾਂਗਰਸੀ ਤੇ ਬਹੁਤ ਪਿੱਛੇ ਚਲੇ ਗਏ ਆ।
ਹਾਂ ਹਾਂ
ਉਹ ਕਿਸੇ ਦੇ ਮੋਢਿਆਂ ਤੇ ਰੱਖ ਕੇ ਚੱਲ ਰਹੇ ਆ। ਉਹ ਆਪ ਮੁਕਾਬਲੇ ਚੋਂ ਬਾਹਰ ਆ, ਹੁਣ ਉਹਨਾਂ ਨੂੰ ਹੋਰ ਕੋਈ ਸੋਚਦਾ ਨਹੀਂ। ਉਹ ਗਾਂਹ ਇੱਕ ਤੀਜੀ ਧਿਰ ਹੈ ਆਜ਼ਾਦ ਉਮੀਦਵਾਰ, ਉਹਦੇ ਮੋਢਿਆਂ ਤੇ ਰੱਖ ਕੇ ਉਹ ਲੜ ਰਹੇ ਆ। ਆਪਦੀ ਤੇ ਉਹਨਾਂ ਦੀ ਕੋਈ ਨਾ ਕੋਈ ਮੁਕਾਬਲੇ 'ਚ ਤੇ ਨਾ ਉਹਨਾਂ ਦੀ ਕੋਈ ਗੱਲ ਹੀ ਆ।
ਪਰ ਵਿਰੋਧੀ ਆ ਰਿਹਾ ਆ ਰਿਹਾ ਆ ਰਿਹਾ ਵਿਰੋਧੀ ਧਿਰਾਂ ਇਹ ਗੱਲ ਕਹਿ ਰਹੀਆਂ ਵਾ ਵੀ ਕੰਮ ਬੇਸ਼ੱਕ ਭਗਵੰਤ ਮਾਨ ਨੇ ਕੀਤੇ, ਕੰਮ ਅਕਾਲੀ ਦਲ ਨੇ ਕੀਤੇ, ਪਰ ਵੋਟ ਅੰਮ੍ਰਿਤਪਾਲ ਨੂੰ ਪਾਉਣੀ ਹੈ।
ਇਹੀ ਤਾਂ ਗੱਲ ਹੈ, ਆਪ ਤਾਂ ਉਹ ਗਰਾਊਂਡ ਤੇ ਰਹਿ ਨਹੀਂ ਗਏ। ਆਪ ਦਾ ਉਹਨਾਂ ਦਾ ਜਿਹੜਾ ਚੋਣ ਮੈਨੀਫੈਸਟੋ ਆ ਸਭ ਕੁਝ ਫੇਲ ਹੋ ਚੁੱਕਾ ਹੈ ਤੇ ਗਰਾਊਂਡ ਤੇ ਉਹਨਾਂ ਕੋਲੇ ਵੋਟ ਨਹੀਂ ਹੈਗੀ। ਆਪ ਮੁਕਾਬਲੇ ਦੇ ਵਿੱਚ ਹੈ ਹੀ ਨਹੀਂ ਗੇ। ਉਹ ਗਾ ਆਪ ਲੜਨ ਜੋਗੇ ਨਹੀਂ ਗੇ, ਤੀਜੀ ਧਿਰ ਨੂੰ ਕਹਿ ਗਏ ਤੇ ਮੰਤਰੀ ਦੇ ਖਿਲਾਫ ਜਿਹੜੀ ਉਹ ਚੋਣ ਮੁਹਿੰਮ ਲੜ ਰਹੇ ਆ। ਆਪ ਦੇ ਪੱਲੇ ਕੁਝ ਨਹੀਂਗਾ।
ਜੀ ਜੀ, ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਮੁੱਦੇ ਜੀ ਜੋ ਅਸੀਂ ਗਰੰਟੀਆਂ ਵਾਅਦੇ ਕੀਤੇ ਆ, ਤਕਰੀਬਨ ਇੱਕ ਬੀਬੀਆਂ ਦੀ ਹਜ਼ਾਰ ਰੁਪਇਆ ਰਹਿ ਗਈ ਆ, ਉਹ ਵੀ ਮਹੀਨੇ ਤੱਕ ਪਾ ਦੇਣਾ।
ਹਾਂ ਹਾਂ
ਬੱਤੀ ਦੇ ਬਿੱਲ ਸਾਡੇ ਜ਼ੀਰੋ ਆ ਰਹੇ ਆ। ਅਸੀਂ ਤੀਹ ਚਾਲੀ ਸਾਲ ਤੀਹ ਚਾਲੀ ਸਾਲ ਵੋਟਾਂ ਪਾਈਆਂ ਸੀ, ਇਹਨਾਂ ਨੇ ਨਾ ਬੱਤੀ ਆਈ ਦਿਨੇ ਕਿਤੇ, ਨਾ ਨਹਿਰੀ ਪਾਣੀ। ਅੱਜ ਨਹਿਰਾਂ ਜਾ ਕੇ ਵੇਖੋ, ਪਾਣੀ ਵੇਖੋ, ਸੂਏ ਭਰੇ ਆਉਂਦੇ ਆ। ਸ- ਅੱਗੇ ਹਰ ਸਾਲ ਸਾਨੂੰ ਦਸ ਫੁੱਟ ਦਾ ਪਾਈਪ ਪਾਉਣਾ ਪੈਂਦਾ ਸੀ, ਹੁਣ ਸਾਨੂੰ ਦੋ ਸਾਲ ਹੋ ਗਏ ਆ, ਕੋਈ ਦੱਸੇ ਪਾਈਪ ਪਾਇਆ ਇਹਨਾਂ?
ਪਰ ਵਿਰੋਧੀ ਧਿਰਾਂ ਤੇ ਇਹ ਗੱਲ ਕਹਿ ਰਹੀ ਆ ਵੀ ਜਿਹੜੀ ਪਾਣੀ ਦੀ ਗੱਲ ਕਰਦੇ ਨਾ, ਪਟੈਲਾ ਤੱਕ ਪਹੁੰਚ ਗਿਆ, ਉਹ ਤਾਂ ਇੱਕ ਵਿਖਾਵਾ ਹੀ ਆ, ਸਿਰਫ ਫੋਟੋਆਂ ਖਿਚਾਈਆਂ ਗਈਆਂ ਵਾ।
ਬਿਲਕੁਲ ਸਭਰਾਵਾਂ ਦੇ ਵਿੱਚ ਤਰਲੇ ਕਰਦੇ ਕਿਸਾਨਾਂ ਨੂੰ, ਸਾਨੂੰ ਖਾਲ ਦਿਓ।
ਹਾਂ
ਜਿੰਨਾ ਸਭਰਾਵਾਂ ਦੇ ਵਿੱਚ ਪਾਣੀ ਆਇਆ ਵਾ, ਪਿਛਲੀ ਵਾਰ ਹੱਥ ਜੋੜ ਕੇ ਬੰਦ ਕਰਾਇਆ ਸੀ, ਬਹੁਤ ਜ਼ਿਆਦਾ ਪਾਣੀ ਆ।
ਹਾਂ ਹਾਂ।
ਜਿਉਂ ਬੱਤੀ ਆਈ ਦੋ ਸਾਲ ਤੋਂ ਦਿਨੇ ਆਉਂਦੀ ਆ, ਸ਼ਾਮਾਂ ਨੂੰ ਬੰਦ ਹੁੰਦੀ ਆ।
ਪਰ ਤੁਹਾਡੇ ਕਿਸਾਨ ਹੀ ਕਹਿ ਰਹੇ ਆ ਵੀ ਸਾਨੂੰ ਮੁਆਵਜ਼ਾ ਨਹੀਂ ਮਿਲਿਆ, ਜਿਹੜਾ ਮੁਰਗੀ ਦਾ ਮੁਆਵਜ਼ਾ ਦਿੰਦੇ, ਸਾਡੇ ਮੁਆਵਜ਼ਾ ਨਹੀਂ ਮਿਲਿਆ। ਬਹੁਤ ਸਾਰੀ ਇੰਟਰਵਿਊ।
ਮਤਲਬ ਵੀ ਉਹ ਵੀ ਦਿੱਤਾ ਜਾਊਗਾ ਜੀ, ਦਿੱਤਾ ਜਾਊਗਾ।
ਹਾਂ
ਹੁਣ ਐਤਕੀ ਸਰਕਾਰ ਨਵੀਂ ਸੀ, ਹੁਣ ਗਾਂਹ ਇੱਕ ਸੈਂਟਰ ਨੇ ਸੰਘੀ ਕੁੱਟੀ ਹੋਈ ਸੀ, ਤੁਹਾਨੂੰ ਪਤਾ ਕਿੰਨੇ ਕਰੋੜ ਜਿਹੜਾ ਟੈਕਸ ਦੇ ਕੇ ਆਇਆ ਸਾਡਾ ਇਹਨਾਂ।
ਜੀ।
ਹੁਣ ਜਦੋਂ ਸਾਡਾ ਐਮਪੀ ਲੜ ਕੇ ਜਿੱਤ ਕੇ ਜਾਊਗਾ ਸ- ਸੰਵਿਧਾਨ ਦੇ ਵਿੱਚ, ਉੱਥੇ ਜੋ ਗ੍ਰਾਂਟਾਂ ਆਉਣਗੀਆਂ, ਸਾਰਾ ਕੁਝ ਸਾਡਾ ਹੋਊਗਾ ਜੀ।
ਹਾਂ ਜੀ, ਹਰ ਪਾਰਟੀ ਜਿੱਤ ਦਾ ਦਾਅਵਾ ਕਰ ਰਹੀ ਹੈ। ਹੋਰ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਵੇਖੋ ਜੀ ਤੁਸੀਂ
ਐਨ ਮੂੰਹ ਕਰਕੇ। ਹਾਂ, ਕੈਮ ਇੱਥੇ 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 ਇੱਥੇ।
ਹਾਂਜੀ, ਹਜ਼ਾਰਾਂ ਦੀ ਕਤਾਰ ਦੇ ਵਿੱਚ ਨੌਜਵਾਨ ਪਾਰਟੀ ਦੇ ਚੰਗੇ ਕੰਮ ਦੇਖ ਕੇ ਵੀਰੋ ਸਾਰੇ ਜਣੇ ਜਿੱਤ ਦਾ ਦਾਅਵਾ ਕਿ ਇਹ ਵੇਖ ਹੀ ਰਹੇ ਜੋ ਤੁਸੀਂ, ਕੋਈ ਪਾਰਟੀ ਦੂਜੀਆਂ ਪਾਰਟੀਆਂ ਦਾਅਵੇ ਕਰਦੀਆਂ ਪਰ ਇਹਦੇ ਮੁਕਾਬਲੇ ਕੋਈ ਨਹੀਂ ਹੈਗਾ।
ਹੂੰ ਹਾਂ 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 ਹਾਂ
ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਦੇ ਚੰਗੇ ਕੰਮ ਤੇ ਚੰਗੀ ਨੀਤ ਨੂੰ ਵੋਟ ਪਾਉਣੀ ਹੈ, ਇੱਕ ਵਧੀਆ ਇਨਸਾਨ ਆ।
ਹਾਂ ਭਾਸ਼ਾ ਨੂੰ ਲੈ ਕੇ ਬੜਾ ਇਤਰਾਜ਼ ਕਰਦੇ ਲੋਕ ਵੀ ਅੰਮ੍ਰਿਤਪਾਲ ਦਾ ਮਾਫ ਕਰਨਾ, ਭੁੱਲਰ ਸਾਹਿਬ ਦਾ ਬੋਲਚਾਲ ਵਧੀਆ ਨਹੀਂ ਗਾ, ਹਰ ਵਾਰੀ ਕਰਦਾ ਜੱਟ ਦਾ ਕਿੱਲਾ ਜੀ, ਜੱਟ ਨੇ ਉਹ ਕਰ ਦੇਣਾ ਜੀ, ਜੱਟ ਨੇ ਠੋਕ ਦੇਣਾ।
ਸਰ ਪਤਾ ਕੀ ਗੱਲ ਆ, ਉਹ ਜੱਟ ਆ, ਉਹ ਸਿੱਧਾ ਬੰਦਾ ਆ, ਉਹਨੂੰ ਇਹਨਾਂ ਵਾਂਗੂ ਵਿਲ ਵਾਂਗ ਨਹੀਂ ਆਉਂਦੇ।
ਹਾਂ, ਵੇਲ ਲੰਗੜੀ ਉਹਦੇ ਬਸ।
ਹਾਂਜੀ, ਉਹ ਸਿੱਧਾ ਇਨਸਾਨ ਹਰ ਇੱਕ ਦੇ ਨਾਲ ਸਿੱਧਾ ਆ।
ਹਾਂ,
ਜੇ ਉਹ ਜੱਟ ਜਿਹਦੇ ਨਾਲ ਖਲੋਤਾ, ਉਹ ਇੱਕ ਤਾਣ ਕੇ ਖਲੋਤਾ ਆ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਕਿਸੇ ਨਾਲ ਨਹੀਂ ਸਾਡਾ, ਤੇ ਅਸੀਂ ਇੱਕ ਨੰਬਰ ਤੇ ਜਾ ਰਹੇ ਹਾਂ। ਦੇਖ ਹੀ ਰਹੇ ਤੁਸੀਂ, ਅਸੀਂ ਸੌ ਮੋਟਰਸਾਈਕਲ ਆਖਿਆ ਤੇ ਅੱਠ ਸੌ ਮੋਟਰਸਾਈਕਲ ਆ ਗਿਆ।
ਪਰ ਵਿਰੋਧੀ ਧਿਰਾਂ ਕਹਿ ਰਹੀਆਂ ਵੀ ਅਸੀਂ ਇਸ ਕੀ ਜ਼ਮਾਨਤ ਜ਼ਬਤ ਕਰਾਉਣੀ ਹੈ ਲਾਲਜੀਤ ਭੁੱਲਰ ਦੀ।
ਇਹ ਤੇ ਜੀ ਪਤਾ ਲੱਗ ਹੀ ਜਾਣਾ, ਚਾਰ ਤਰੀਕ ਨੂੰ ਰਿਜ਼ਲਟ ਆ ਜਾਣੇ ਆ, ਸਾਰਿਆਂ ਦੇ ਸਾਹਮਣੇ ਆ ਜਾਣੀ ਆ।
ਜੀ ਜੀ, ਸੋ ਚਾਰ ਤਰੀਕ ਨੂੰ ਪਤਾ ਲੱਗੇਗਾ ਕਿ ਕੌਣ ਜਿੱਤਦਾ ਤੇ ਕਿਸ ਦੇ ਪੱਲੇ ਪਵੇਗੀ। ਨਿਰਾਸ਼ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚੋਂ ਬਹੁਤ ਵੱਡੀ ਰਿਪੋਰਟ ਹਲਕਾ ਪੱਟੀ ਦੇ ਵਿੱਚ ਮੌਜੂਦ ਆ। ਸਭਰਾਵਾਂ ਪਿੰਡ ਤੋਂ ਚੱਲੀ ਹੈ ਪੱਟੀ ਤੱਕ ਰੋਸ ਰੋਡ ਸ਼ੋਅ ਜਿਹੜਾ ਵਾ ਸਰਦਾਰ ਭੁੱਲਰ ਜੀ ਦੇ ਹੱਕ ਦੇ ਵਿੱਚ ਨਜ਼ਰ ਆ ਰਿਹਾ। ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।